ਓਏ ਓ ਚੁੱਪ ਨੱਥਿਆ ਜੀ, ਅੱਜ ਕਿਉਂ ਫੜੀ ਫਿਰਦੇ ਹੋ?
ਜਨਾਬ, ਇਹ ਉਹ ਬੰਦਾ ਜਿਹਨੇ ਚੌਲਾਂ ਦੀ ਖੀਰ ਬਣਾਈ ਆ, ਮੇਰਾ ਮਤਲਬ ਤੁਹਾਡੇ ਲਾਲੇ ਦਾ ਕੰਮ ਤਮਾਮ ਕੀਤਾ। Kejriwal ਜੀ, ਤੁਸੀਂ ਹਿੰਮਤ ਨਾ ਹਾਰੋ, ਤੁਸੀਂ ਇਕੱਲੇ ਦਿੱਲੀ ਦੇ ਸੀ ਐਮ ਨਹੀਂ ਸੀਗੇ, ਪੰਜਾਬ ਦੇ ਵੀ ਹੋ। ਮੇਰਾ ਮਤਲਬ ਪੰਜਾਬ ਅੱਜ ਵੀ ਤੁਹਾਡੇ ਨਾਲ ਖੜ੍ਹਾ ਗਾ।
ਨਹੀਂ।
ਤੁਸੀਂ ਹੁਕਮ ਤਾਂ ਕਰੋ Kejriwal ਜੀ, ਸਾਰਾ ਸੋਸ਼ਲ ਮੀਡੀਆ ਆਪਣੇ ਨਾਲ ਹੈ। ਪਵਾ ਦਈਏ ਪੋਸਟਾਂ ਕਿ ਹਰੇ ਆਂ ਮਰੇ ਨੀ। Kejriwal ਜੀ, ਇੱਕ ਗੱਲ ਉੱਡਦੀ ਉੱਡਦੀ ਆਈ ਆ, ਕਹਿੰਦੇ Kejriwal ਇਲੈਕਸ਼ਨਾਂ ਤੋਂ ਪਹਿਲਾਂ ਲਫੇੜਾ ਖਾਂਦਾ ਹੁੰਦਾ ਸੀ। ਨਾ ਐਤਕੀ ਲਫੇੜਾ ਪਿਆ, ਨਾ ਹੀ ਵੋਟ ਪਈ ਆ। ਮੈਨੂੰ ਲੱਗਦਾ ਸਾਰੀ ਕਿਰਪਾ ਲਫੇੜੇ 'ਤੇ ਹੀ ਟਿਕੀ ਹੋਈ ਸੀ।